ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।
ਇਸ ਵਕਤ ਅਸੀਂ dera sacha sauda ਦੀ ਪਾਕ ਪਵਿੱਤਰ ਧਰਤੀ ਸ਼ਾਹ ਸਤਨਾਮ ਸ਼ਾਹ ਮਸਤਾਨ ਜੀ ਮਾਨਵਤਾ ਭਲਾਈ ਕੇਂਦਰ sirsa ਦੇ ਵਿਖੇ ਮੌਜੂਦ ਹਾਂ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਸਾਧ ਸੰਗਤ ਦਾ ਵੱਡਾ ਇਕੱਠ dera sacha sauda ਦੀ ਧਰਤੀ ਦੇ ਵਿੱਚ ਨਤਮਸਤਕ ਹੋਇਆ, ਕਿਉਂਕਿ ਪੂਜਨੀਕ ਬੇਪਰਵਾਹ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇਨਸਾਨ ਦਾ ਇੱਕ ਵਿਲੱਖਣ ਤੌਰ ਦੇ ਨਾਲ ਜਨਮ ਦਿਨ ਮਨਾਇਆ ਗਿਆ, ਅਵਤਾਰ ਦਿਹਾੜਾ ਮਨਾਇਆ ਗਿਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਜੋ ਦੇਖ ਰਹੇ ਹੋ, ਸਾਧ ਸੰਗਤ ਦਾ ਬਹੁਤ ਵੱਡਾ ਜਨ ਸੈਲਾਬ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ 8 ਸਟੇਟਾਂ ਦੇ ਵਿੱਚ ਵੱਖ-ਵੱਖ ਜਿਹੜੇ ਪ੍ਰੋਗਰਾਮ ਰੱਖੇ ਗਏ ਸੀ, ਜੋ ਕਿ ਬਹੁਤ ਵੱਡੇ ਤਰੀਕੇ ਦੇ ਨਾਲ ਅੱਜ dera sacha sauda ਦੇ ਜਿਹੜੇ ਲੋਕ ਇੱਥੇ ਸ਼ਾਹ ਸਤਨਾਮ ਸ਼ਾਹ ਮਸਤਾਨ ਜੀ ਧਾਮ ਦੇ ਵਿੱਚ ਨਤਮਸਤਕ ਹੋਏ ਨੇ। ਅਤੇ ਸਭ ਤੋਂ ਜ਼ਿਆਦਾ ਖਾਸ ਗੱਲ ਇਹ ਰਹੀ ਕਿ ਜਿਸ ਤਰੀਕੇ ਦੇ ਨਾਲ ਕਰੋੜਾਂ ਇਹਨਾਂ ਸ਼ਰਧਾਲੂਆਂ ਨੇ, ਮੈਂ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਪੂਰੀ ਦੁਨੀਆ ਵਿੱਚ ਅਜਿਹੀ ਸੰਸਥਾ ਨਹੀਂ ਹੋਣੀ ਜਿਸ ਨੇ ਆਪਣੇ ਗੁਰੂ ਮੁਰਸ਼ਿਦ ਦਾ ਜਨਮ ਦਿਹਾੜੇ ਮੌਕੇ 2007 ਤੋਂ ਲੈ ਕੇ, ਯਾਨੀ ਕਿ 2007 ਤੋਂ ਲੈ ਕੇ ਅੱਜ 2024 ਤੱਕ ਟੋਟਲ 17 ਕਰੋੜ ਬੂਟੇ, ਯਾਨੀ ਕਿ ਧਰਤੀ ਤੇ 17 ਕਰੋੜ ਬੂਟੇ ਲਾ ਕੇ ਆਪਣੇ ਗੁਰੂ ਮੁਰਸ਼ਿਦ ਦਾ ਜਨਮ ਦਿਨ ਮਨਾਇਆ ਹੋਵੇ। ਯਾਨੀ ਕਿ ਧਰਤੀ ਤੇ dera sacha sauda ਨੇ ਗਲੋਬਲ ਵਾਰਮਿੰਗ ਦੇ ਦੇਖ ਰੇਖ ਦੇ ਲਈ ਬਹੁਤ ਵੱਡਾ ਇੱਕ ਮੀਲ ਦਾ ਪੱਥਰ ਸਾਬਿਤ ਕੀਤਾ। ਸਮੁੱਚੀ ਦੁਨੀਆ ਦੇ ਵਿੱਚ ਅਜਿਹੀ ਕੋਈ ਸੰਸਥਾ ਨਹੀਂ ਹੋਣੀ ਜਿਸ ਨੇ ਕਰੋੜਾਂ ਸ਼ਰਧਾਲੂਆਂ ਨੇ ਆਪਣੇ ਗੁਰੂ ਮੁਰਸ਼ਿਦ ਦੇ ਜਨਮ ਦਿਨ ਨੂੰ ਖਾਸ ਬਣਾਉਣ ਦੇ ਲਈ 2007 ਦੇ ਵਿੱਚ ਸ਼ੁਰੂਆਤ ਕੀਤੀ। ਅੱਜ 2024 ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿ 17 ਕਰੋੜ ਬੂਟੇ dera sacha sauda ਦੀ ਸੰਸਥਾ ਵੱਲੋਂ ਲਗਾਏ ਜਾ ਚੁੱਕੇ ਨੇ, ਜੋ ਕਿ ਕਈ ਵਿਸ਼ਵ ਰਿਕਾਰਡ ਵੀ ਬਣੇ ਨੇ। ਦੂਜੀ ਇਸ ਭੰਡਾਰੇ ਦੀ ਖਾਸ ਗੱਲ ਇਹ ਹੈ ਕਿ ਅੱਜ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ Ram Rahim ਸਿੰਘ ਜੀ ਇਨਸਾਨ ਨੇ ਤਿੰਨ ਨਵੇਂ ਮਾਨਵਤਾ ਭਲਾਈ ਦੇ ਜਿਹੜੇ ਕਾਰਜ ਉਹਨਾਂ ਦੀ ਸ਼ੁਰੂਆਤ ਕੀਤੀ ਹੈ, ਜੋ ਕਿ ਕਾਬਿਲੇ ਤਾਰੀਫ ਹੈ। ਜੋ ਕਿ ਪਹਿਲਾਂ 163 ਮਾਨਵਤਾ ਭਲਾਈ ਦੇ ਕਾਰਜ ਸੀ, ਲੇਕਿਨ ਅੱਜ ਜੋ ਤਿੰਨ ਕਾਰਜ ਮਿਲਾ ਕੇ ਉਸ ਨੂੰ 166 ਮਾਨਵਤਾ ਭਲਾਈ ਦੇ ਕਾਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਇਹ ਹੈ ਕਿ ਅਨਾਥ ਬਜ਼ੁਰਗਾਂ ਦੀ ਸਾਧ ਸੰਗਤ ਸੰਭਾਲ ਕਰੇਗੀ। ਜਿਵੇਂ ਕਿ ਕੋਈ ਅਨਾਥ ਬਜ਼ੁਰਗ, ਉਹਨਾਂ ਦੀ ਸਾਰ ਸੰਭਾਲ ਕਰਨ ਲਈ ਕੋਈ ਹੈ ਨਹੀਂ, ਤਾਂ ਸਾਧ ਸੰਗਤ ਆਪਣੇ ਪੱਧਰ ਤੇ ਉਹਨਾਂ ਨੂੰ ਸਾਰ ਸੰਭਾਲ ਕਰੇਗੀ। ਬਲਾਕਾਂ ਦੇ ਵਿੱਚ ਮਕਾਨ ਕੋਈ ਖਰੀਦਣਾ ਜ਼ਰੂਰੀ ਹੋਵੇਗਾ ਤਾਂ ਮਕਾਨ ਖਰੀਦਿਆ ਜਾਵੇਗਾ। ਦੂਜੇ ਨੰਬਰ ਤੇ ਅਨਾਥ ਬਜ਼ੁਰਗ ਜੋ ਹੁੰਦੇ ਹਨ, ਬਜ਼ੁਰਗਾਂ ਦੇ ਨਾਲ ਸਮਾਂ ਬਿਤਾਇਆ ਕਰੇਗੀ ਸਾਧ ਸੰਗਤ, ਤਾਂ ਕਿ ਉਹ ਇਕੱਲੇਪਨ, ਜੋ ਇਕੱਲਾਪਨ ਹੁੰਦਾ, ਉਹਨਾਂ ਨੂੰ ਉਹ ਬਾਂਝ ਨਾ ਲੱਗੇ ਆਪਣੀ ਜ਼ਿੰਦਗੀ ਦੇ ਵਿੱਚ। ਤਾਂ ਇਹ ਪੂਜਨੀਕ ਗੁਰੂ ਜੀ ਨੇ ਵੱਡਾ ਐਲਾਨ ਕੀਤਾ, ਜੋ ਕਿ ਇਸ ਪਾਕ ਪਵਿੱਤਰ ਭੰਡਾਰੇ ਤੇ 2024 ਦੇ ਵਿੱਚ ਸਾਧ ਸੰਗਤ ਨੇ ਆਪਣੇ ਦੋਨੋਂ ਹੱਥ ਖੜੇ ਕਰਕੇ ਅਹਿਦ ਲਿਆ ਕਿ ਅਸੀਂ ਅਨਾਥ ਬਜ਼ੁਰਗ ਹਨ ਜੋ ਕਿ ਬੇਸਹਾਰਾ ਹੁੰਦੇ ਨੇ, ਲੋੜਵੰਦ ਬਜ਼ੁਰਗਾਂ ਦੇ ਨਾਲ ਅਨਾਥ ਆਸ਼ਰਮ ਦੇ ਵਿੱਚ ਜਾ ਕੇ ਜਾਂ ਆਸੇ-ਪਾਸੇ ਕਿਤੇ ਮਿਲ ਜਾਣ, ਉਹਨਾਂ ਨੇ ਆਪਦੇ ਬੱਚਿਆਂ ਨੂੰ ਲੈ ਕੇ ਸਮਾਂ ਬਿਤਾਇਆ ਕਰਾਂਗੇ। ਅਤੇ ਤੀਜਾ ਜੋ ਆਖਰੀ ਜੋ ਨਵਾਂ ਮਾਨਵਤਾ ਭਲਾਈ ਦਾ ਕਾਰਜ ਹੈ ਕਿ ਅਸਮਰਥ ਹੋਣਹਾਰ ਬੱਚੇ, ਯਾਨੀ ਕਿ ਜੋ ਜ਼ਰੂਰਤਮੰਦ ਬੱਚੇ ਨੇ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਹੈ, ਉਹਨਾਂ ਦੇ ਲਈ dera sacha sauda ਦੇ 6 ਕਰੋੜ 80 ਲੱਖ ਸ਼ਰਧਾਲੂ ਉਹਨਾਂ ਦੀ ਫੀਸ ਭਰਨ ਦੇ ਲਈ ਤਿਆਰ ਹੋਣਗੇ ਅਤੇ ਤਮਾਮ ਤਰੀਕੇ ਦੀ ਜੋ ਵੀ ਉਹਨਾਂ ਨੂੰ ਕੋਚਿੰਗ ਦੇ ਲਈ ਸਹਾਇਤਾ ਜ਼ਰੂਰਤ ਹੋਏਗੀ, dera sacha sauda ਦੇ ਲੋਕ ਹੈ ਉਹ ਸਹਾਇਤਾ ਮੁਹੱਈਆ ਕਰਵਾਉਣਗੇ। ਤਾਂ ਇਹ ਬਹੁਤ ਵੱਡਾ ਐਲਾਨ ਅੱਜ dera sacha sauda ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ Ram Rahim ਨੇ ਕੀਤਾ ਅਤੇ ਇਹ ਕਰੋੜਾਂ ਜੋ ਲੋਕ ਹੈ, ਭੰਡਾਰੇ ਦੀ ਸਮਾਪਤੀ ਹੋ ਚੁੱਕੀ ਹੈ, ਉਸ ਤੋਂ ਬਾਅਦ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਨੇ। ਇਹਨਾਂ ਕਰੋੜਾਂ ਲੋਕਾਂ ਨੇ ਦੋਨੋਂ ਹੱਥ ਖੜੇ ਕਰਕੇ ਇਹਨਾਂ ਤਿੰਨਾਂ ਅਹਿਦ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਰਨ ਦਾ ਪ੍ਰਣ ਲਿਆ। ਤਾਂ ਇਹ ਬਹੁਤ ਵੱਡੀ ਗੱਲ ਹੈ। ਅੱਜ dera sacha sauda ਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ, ਜੋ ਕਿ ਮਾਨਵਤਾ ਭਲਾਈ ਦੇ ਕਾਰਜਾਂ ਦੀ ਜੇਕਰ ਗੱਲ ਕਰੀਏ ਤਾਂ 166 ਮਾਨਵਤਾ ਭਲਾਈ ਦੇ ਕਾਰਜ ਹੋ ਚੁੱਕੇ ਨੇ। ਅਤੇ ਸਾਧ ਸੰਗਤ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਗਰਮੀ ਸੀਗੀ, ਹੁਮਸ ਭਰਿਆ ਦਿਨ ਸੀ, ਲੇਕਿਨ ਸਾਧ ਸੰਗਤ ਦੀ ਮੈਨੇਜਮੈਂਟ ਦੇ ਲਈ ਜਿਸ ਤਰੀਕੇ ਦੇ ਨਾਲ ਡੇਰਾ ਕਮੇਟੀ ਵੱਲੋਂ ਸ਼ਾਹ ਸਤਨਾਮ ਜੀ ਗ੍ਰੀਨਰ ਵੈਲਫੇਅਰ ਫੋਰਸ ਵਿੰਗ ਦੇ ਹਜ਼ਾਰਾਂ ਸੇਵਾਦਾਰ ਤੈਨਾਤ ਰਹੇ, ਪਾਣੀ ਦੀ ਛਬੀਲ ਲਗਾਈ ਗਈਆਂ ਥਾਂ ਥਾਂ ਤੇ, ਟ੍ਰੈਫਿਕ ਵਿਵਸਥਾ ਨੂੰ ਕੰਟਰੋਲ ਕੀਤਾ ਗਿਆ, ਤਾਂ ਜਿੰਨੇ ਵੀ ਹਜ਼ਾਰਾਂ, ਘੱਟੋ ਘੱਟ ਵੀ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਸੇਵਾਦਾਰ ਇੱਥੇ ਸੀਗੇ, ਉਹਨਾਂ ਨੇ ਇਸ ਸਮਾਗਮ ਨੂੰ ਕਾਮਯਾਬ ਬਣਾਇਆ ਤਾਂ ਕਿ ਅੱਜ ਇਸ ਪਵਿੱਤਰ ਦਿਨ ਨੂੰ ਜਿਹੜਾ ਇਤਿਹਾਸਿਕ ਤੌਰ ਤੇ ਬਣਾ ਦਿੱਤਾ ਗਿਆ। ਜੋ ਲੋਕ ਇਸ ਲਾਈਵ ਸੈਸ਼ਨ ਨੂੰ ਦੇਖ ਰਹੇ ਨੇ, ਉਹਨਾਂ ਨੂੰ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰ ਦਿਓ ਅਤੇ ਜੋ ਇਸ ਭੰਡਾਰੇ ਤੇ ਪਹੁੰਚ ਨਹੀਂ ਸਕੇ ਉਹਨਾਂ ਤੱਕ ਇਹ ਲਾਈਵ ਤਸਵੀਰਾਂ ਪਹੁੰਚਾਈਆਂ ਜਾ ਸਕਣ। ਅਤੇ ਜੋ 166 ਮਾਨਵਤਾ ਭਲਾਈ ਦੇ ਕਾਰਜ ਹੋ ਚੁੱਕੇ ਨੇ, ਜੋ ਸਾਧ ਸੰਗਤ ਨੂੰ ਨਹੀਂ ਪਤਾ, ਉਹਨਾਂ ਨੇ ਲਾਈਵ ਸੈਸ਼ਨ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰੋ, ਤਾਂ ਕਿ ਜੋ ਨਵੇਂ ਕਾਰਜ ਭਲਾਈ ਦੇ ਸ਼ੁਰੂ ਕੀਤੇ ਗਏ ਨੇ ਉਹਨਾਂ ਨੂੰ ਇਸ ਦੇ ਬਾਰੇ ਜਾਣਕਾਰੀ ਹੋ ਸਕੇ। ਤਾਂ ਮੁੜ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸਾਧ ਸੰਗਤ ਆਪਣੇ ਗੁਰੂ ਮੁਰਸ਼ਿਦ ਦਾ ਪਿਆਰ ਲੈ ਕੇ ਆਪਣੇ ਆਪਣੇ ਘਰਾਂ ਨੂੰ। ਲੰਗਰ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਹੀ ਬੇਸ਼ਕੀਮਤੀ ਲੰਗਰ, ਸ਼ਾਹੀ ਲੰਗਰ ਕਰੋੜਾਂ ਸੰਗਤ ਦੇ ਲਈ ਅੱਜ ਮਖਾਣੇ, ਮਟਰ ਤੇ ਪਨੀਰ ਦਾ ਦਾਲਾ ਜਿਹੜਾ ਅੱਜ ਵਿਤਰਿਤ ਕੀਤਾ ਗਿਆ ਸੀ। ਅਤੇ ਪਾਪਾ ਕੀ ਰਸੋਈ ਦੇ ਵਿੱਚੋਂ ਪਿੰਨੀ ਦਾ ਪ੍ਰਸ਼ਾਦ, ਜੋ ਕਿ ਠੰਡੇ ਗਰਮੀ ਦੇ ਮੌਸਮ 'ਚ ਠੰਡੀਆਂ ਪਿੰਨੀਆਂ ਉਸ ਨੂੰ ਨਾਮ ਦਿੱਤਾ ਗਿਆ, ਉਹ ਅੱਜ ਵਿਤਰਿਤ ਕੀਤੀਆਂ ਗਈਆਂ। ਇਹ ਲਾਈਵ ਸੈਸ਼ਨ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਕੇ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।